ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਰਸੋਂ 26 ਸਤੰਬਰ 2025 ਨੂੰ ਮੈਂ ਟੋਰਾਂਟੋ ਏਅਰਪੋਰਟ ਤੇ ਸੀਗਾ, ਭਾਰਤ ਵਾਪਸ ਆਣਾ ਸੀ। ਤੋ ਮੈਂ ਕੋਸ਼ਿਸ਼ ਕੀਤੀ ਕਿ ਉੱਥੇ ਕੋਈ ਮੈਂ Uniqueness of Sikhism ਤੇ ਕੋਈ ਪੋਸਟ ਬਣਾਵਾਂ, ਪਰ ਉਹ ਨਹੀਂ ਬਣ ਸਕੀ ਕਿਉਂਕਿ ਸ਼ੋਰ ਬੜਾ ਸੀ ਉੱਥੇ। ਫਿਰ ਮੈਂ ਸੋਚਿਆ ਕਿ ਘਰ ਜਾ ਕੇ, ਦਿੱਲੀ ਜਾ ਕੇ ਬਣਾਵਾਂਗਾ। ਲੇਕਿਨ ਇੱਕ ਗੱਲ ਜੋ ਬੜੀ ਇੰਪੋਰਟੈਂਟ ਉੱਥੇ ਹੋਈ, ਉਹ ਇਹ ਸੀ ਕਿ ਏਅਰਪੋਰਟ ਦੇਖ ਕੇ ਮੈਨੂੰ ਯਾਦ ਆਇਆ ਕਿ ਮੈਂ ਪਿਛਲੀ ਪੋਸਟ ਵਿੱਚ ਜਦ ਮੈਂ ਗੱਲ ਕਰ ਰਿਹਾ ਸੀ 1965 ਪਾਕਿਸਤਾਨ ਵਾਰ ਦੀ, ਮੈਂ ਏਅਰ ਫੋਰਸ ਦਾ ਜ਼ਿਕਰ ਨਹੀਂ ਕੀਤਾ। ਮੈਂ ਲੈਂਡ ਆਰਮੀ ਦਾ ਤਾਂ ਜ਼ਿਕਰ ਕੀਤਾ ਕਿ ਜੋ ਕਾਰਨਾਮੇ ਕੀਤੇ ਆਰਮੀ ਨੇ ਸਾਡੀ ਨੇ, ਖਾਸ ਕਰਕੇ ਸਿੱਖਾਂ ਨੇ, ਉਹ ਆਪਣੇ ਆਪ ਵਿੱਚ ਯੂਨੀਕ ਸਨ, ਉਹਦਾ ਜ਼ਿਕਰ ਮੈਂ ਕੀਤਾ। ਪਰ ਏਅਰ ਫੋਰਸ ਦਾ ਰੋਲ ਵੀ ਬੜਾ ਯੂਨੀਕ ਸੀ ਔਰ ਉਹਦੇ 'ਚ ਸਿੱਖਾਂ ਦਾ ਰੋਲ ਬੜਾ ਉੱਭਰ ਕੇ ਅੱਗੇ ਆਉਂਦਾ ਹੈ। ਉਸ ਵੇਲੇ ਏਅਰ ਫੋਰਸ ਦੇ ਚੀਫ ਸਨ ਅਰਜਨ ਸਿੰਘ ਜੀ, ਏਅਰ ਚੀਫ ਮਾਰਸ਼ਲ ਅਰਜਨ ਸਿੰਘ ਜੀ। ਅਰਜਨ ਸਿੰਘ ਜੀ ਬਾਰੇ ਗੱਲ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਉਹ ਹਿੰਦੁਸਤਾਨ ਦੀ ਏਅਰ ਫੋਰਸ ਦੀ ਹਿਸਟਰੀ ਵਿੱਚ ਇੱਕ ਯੂਨੀਕ ਫਿਗਰ ਹੈ। ਵੈਸੇ ਤੇ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਅੰਗਰੇਜ਼ਾਂ ਨੇ ਫੈਸਲਾ ਕੀਤਾ ਕਿ ਭਾਰਤੀਆਂ ਨੂੰ ਕਮਿਸ਼ਨ ਦਿੱਤਾ ਜਾਵੇ, ਤਾਂ ਉਹਨਾਂ ਨੇ ਇੱਕ ਕੰਪੀਟੀਟਿਵ ਐਗਜ਼ਾਮ ਕਰਾਇਆ। ਉਹ ਜਿਹੜਾ ਕੰਪੀਟੀਟਿਵ ਐਗਜ਼ਾਮ ਸੀ, ਉਹਦੇ ਵਿੱਚ ਕਾਫੀ ਸਟੂਡੈਂਟ ਜਿਹੜੇ ਬੈਠੇ ਇੰਡੀਅਨ, ਕਿ ਉਹਨਾਂ ਨੂੰ ਸੀਗਾ ਵੀ ਕੋਈ ਇੰਡੀਅਨ ਨੂੰ ਲੈਣਾ ਹੈ, ਤਾਂ ਉਹਨਾਂ ਵਿੱਚ ਸਿੱਖ ਵੀ ਬੈਠੇ ਔਰ ਟੌਪ ਜਿਹੜੇ ਬੱਚੇ ਨੇ ਕੀਤਾ, ਜਿਹਨੇ ਜੁਆਇਨ ਕਰਨ ਲਈ, ਉਹ ਸਨ ਗਿਆਨੀ ਪ੍ਰੇਮ ਸਿੰਘ ਜੀ। ਔਰ ਜਿਨ੍ਹਾਂ ਨੇ ਏਅਰ ਫੋਰਸ ਜੁਆਇਨ ਕੀਤੀ, ਉਹਨਾਂ 'ਚ ਵੀ ਕਈ ਸਿੱਖ ਸਨ, ਜਿੱਦਾਂ ਕਿ ਅਮਰਜੀਤ ਸਿੰਘ ਜੀ ਸਨ ਇੱਕ, ਇੱਦਾਂ ਹੋਰ ਬਹੁਤ ਸਾਰੇ ਸਨ। ਅਰਜਨ ਸਿੰਘ ਜੀ ਇੱਕ ਲੇਟਰ ਬੈਚ ਵਿੱਚ ਆਏ ਔਰ ਉਹਨਾਂ ਨੇ ਸੈਕੰਡ ਵਰਲਡ ਵਾਰ ਦੇ ਵੇਲੇ ਆਪਣੇ ਬਹਾਦਰੀ ਦਿਖਾਈ ਔਰ ਬੜੇ ਵੀਰਤਾ ਨਾਲ ਉੱਥੇ ਉਹਨਾਂ ਨੇ ਆਪਣਾ ਜਿਹੜਾ ਜਾਪਾਨੀਆਂ ਦੇ ਵਿਰੁੱਧ ਬਰਮਾ ਫਰੰਟ ਤੇ ਜਿਹੜਾ ਪ੍ਰਦਰਸ਼ਨ ਕੀਤਾ ਆਪਣੀ ਬਹਾਦਰੀ ਦਾ, ਉਹਦੇ ਕਰਕੇ ਉਹਨਾਂ ਨੂੰ ਫਲਾਈਂਗ ਕ੍ਰਾਸ ਦੇ ਨਾਲ ਆਨਰ ਕੀਤਾ ਗਿਆ। ਹੁਣ ਫਲਾਈਂਗ ਕ੍ਰਾਸ ਅਵਾਰਡ ਦੇ ਨਾਲ ਆਨਰ ਲੈਣ ਵਾਲੇ ਜਿਹੜੇ ਬੰਦੇ ਹੁੰਦੇ ਸਨ, ਬਹੁਤ ਘੱਟ ਸਨ, ਪਰ ਅਰਜਨ ਸਿੰਘ ਜੀ ਉਹਨਾਂ ਵਿੱਚੋਂ ਸਨ। ਜਦ ਦੇਸ਼ ਆਜ਼ਾਦ ਹੋ ਗਿਆ ਤਾਂ ਜਦੋਂ ਪਹਿਲੀ ਲੜਾਈ ਹੋਈ ਪਾਕਿਸਤਾਨ ਨਾਲ, ਉਹਦੇ ਵਿੱਚ ਵੀ ਅਰਜਨ ਸਿੰਘ ਦਾ ਨਾਮ ਉੱਭਰ ਕੇ ਆਇਆ। ਹੋਰ ਜਿਹੜੇ ਸਨ ਏਅਰ ਫੋਰਸ ਦੇ ਬੰਦੇ, ਉਹਨਾਂ ਦਾ ਵੀ ਉੱਭਰ ਕੇ ਆਇਆ। ਤਾਂ ਮੈਂ ਦੇਖਿਆ ਕਿ ਐਵੀਏਸ਼ਨ ਦਾ ਇੱਕ ਖੇਤਰ ਜਿਹੜਾ ਹੈ, ਉਹਦੇ 'ਚ ਵੀ ਸਿੱਖਾਂ ਦਾ ਇੱਕ ਬੜਾ ਇੰਪੋਰਟੈਂਟ ਰੋਲ ਜਿਹੜਾ ਉਹ ਹਮੇਸ਼ਾ ਚੱਲਦਾ ਰਿਹਾ ਹੈ।
ਹਲੇ ਤੱਕ ਸਾਡੇ 28 ਏਅਰ ਚੀਫ ਬਣੇ ਨੇ, ਜਿਨ੍ਹਾਂ ਵਿੱਚੋਂ ਚਾਰ ਜਿਹੜੇ ਸਨ ਉਹ ਸਿੱਖ ਸਨ। ਹੁਣ ਜਿਹੜਾ ਪ੍ਰੈਜ਼ੈਂਟ ਵਿੱਚ ਹੈਗੇ ਨੇ, ਉਹ ਵੀ ਸਿੱਖ ਨੇ। ਤੋ ਮੈਂ ਦੱਸ ਰਿਹਾ ਸੀ ਕਿ ਜਿਸ ਵੇਲੇ ਸੈਕੰਡ ਵਰਲਡ ਵਾਰ, ਉਹਦੇ ਵਿੱਚ ਇਹਨਾਂ ਦਾ ਅਰਜਨ ਸਿੰਘ ਨੇ ਆਪਣੀ ਭੂਮਿਕਾ ਨਿਭਾਈ, ਤਾਂ ਉਹਨਾਂ ਨੂੰ ਉਹਦੇ ਪ੍ਰਸ਼ੰਸਾ ਕਰਕੇ ਇੱਕ ਤੇ ਉਹਨਾਂ ਨੂੰ ਪਦਮ ਭੂਸ਼ਣ ਦਿੱਤਾ ਗਿਆ, ਜਿਹੜਾ ਕਿ ਇੱਕ ਆਨਰ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ, ਔਰ ਦੂਸਰਾ ਉਹਨਾਂ ਦਾ ਜਿਹੜਾ ਰੈਂਕ ਸੀ, ਉਹ ਉਹਨਾਂ ਨੇ ਏਅਰ ਚੀਫ ਮਾਰਸ਼ਲ ਬਣਾਤਾ ਗਿਆ। ਉਸ ਤੋਂ ਪਹਿਲੇ ਏਅਰ ਚੀਫ ਮਾਰਸ਼ਲ ਦਾ ਰੈਂਕ ਨਹੀਂ ਸੀਗਾ ਇੰਡੀਅਨ ਏਅਰ ਫੋਰਸ 'ਚ, ਸਿਰਫ Chief of the Air Staff ਸੀਗਾ ਤੇ ਹੁਣ ਉਹ ਬਣ ਗਏ ਏਅਰ ਚੀਫ ਮਾਰਸ਼ਲ। ਇਹ ਨਹੀਂ, ਜਦੋਂ ਇਹ ਵਾਰ ਸ਼ੁਰੂ ਹੋਈ, 1965 ਦੀ ਵਾਰ ਜਿਹੜੀ ਸੀ, ਤਦ ਉਹਨਾਂ ਨੂੰ ਜਿਹੜਾ ਡਿਫੈਂਸ ਮਿਨਿਸਟਰ ਸੀ ਵਾਈ ਵੀ ਚੌਹਾਨ, ਉਹਦੇ ਦਫ਼ਤਰ ਬੁਲਾਇਆ ਗਿਆ। ਉਹਨਾਂ ਨੂੰ ਦੱਸਿਆ ਗਿਆ ਕਿ ਕਿਉਂਕਿ ਸਾਡੀ ਸੈਨਾ ਬੜੀ ਬਾਜ਼ੀਆਂ ਲੜ ਰਹੀ ਹੈ, ਲੇਕਿਨ ਪਾਕਿਸਤਾਨ ਦੀ ਸੈਨਾ ਜਿਹੜੀ ਹੈ ਉਹ ਕਈ ਜਗ੍ਹਾ ਤੇ ਹਾਵੀ ਹੈ, ਉਹਨਾਂ ਕੋਲ ਟੈਂਕ ਸਨ, ਸਭ ਕੁਝ ਸੀ, ਇਸ ਕਰਕੇ ਏਅਰ ਫੋਰਸ ਦੀ ਇੱਕ ਮਹੱਤਵਪੂਰਨ ਭੂਮਿਕਾ ਦੀ ਜ਼ਰੂਰਤ ਹੈ। ਤਾਂ ਅਰਜਨ ਸਿੰਘ ਨੇ ਕਿਹਾ ਕਿ ਅਸੀਂ ਵਿਦਇਨ 1 ਆਵਰ, 1 ਘੰਟੇ ਦੇ ਅੰਦਰ ਅੰਦਰ ਅਸੀਂ ਸਟ੍ਰਾਈਕ ਕਰਾਂਗੇ। ਔਰ ਉਹਨਾਂ ਨੇ ਆਪਣੇ ਵਰਡ ਦੇ ਹਿਸਾਬ ਦੇ ਨਾਲ ਜੋ ਵਾਅਦਾ ਕੀਤਾ, ਉਹ ਹਿਸਾਬ ਨਿਭਾਇਆ ਔਰ ਉਹਨਾਂ ਨੇ ਏਅਰ ਫੋਰਸ ਨੇ ਪੂਰਾ ਸਾਥ ਦਿੱਤਾ ਕਿ ਜਿਹੜੀ ਪਾਕਿਸਤਾਨ ਦੀ ਫੌਜਾਂ ਨੂੰ ਟੱਕਰ ਲਈ ਜਾਏ ਔਰ ਉਹਨਾਂ ਨੂੰ ਹਰਾਇਆ ਜਾਵੇ। ਇਹੀ ਕਾਰਨ ਹੈ ਕਿ ਬਾਅਦ ਵਿੱਚ ਅਰਜਨ ਸਿੰਘ ਜੀ ਨੂੰ ਏਅਰ ਚੀਫ ਮਾਰਸ਼ਲ ਤੋਂ ਉੱਤੇ ਦਾ ਰੈਂਕ ਦਿੱਤਾ ਗਿਆ, ਮਾਰਸ਼ਲ ਆਫ ਏਅਰ ਫੋਰਸ, ਔਰ ਮਾਰਸ਼ਲ ਦਾ ਜਿਹੜਾ ਰੈਂਕ ਹੈ, 5 ਸਟਾਰ ਰੈਂਕ, ਉਹ ਹਲੇ ਤੱਕ ਹੋਰ ਕਿਸੇ ਨੂੰ ਨਹੀਂ ਦਿੱਤਾ ਗਿਆ। ਉਹ ਸਿਰਫ ਇੱਕੋ ਹੀ ਅਰਜਨ ਸਿੰਘ ਜੀ ਇੱਕੋ ਹੀ ਇਹੋ ਜਿਹੇ ਵਿਅਕਤੀ ਸਨ ਜਿਨ੍ਹਾਂ ਨੂੰ ਕਿ ਮਾਰਸ਼ਲ ਦਾ ਰੈਂਕ ਵੀ ਦਿੱਤਾ ਗਿਆ। ਉਸ ਤੋਂ ਬਾਅਦ ਮੈਂ ਜਦੋਂ ਐਵੀਏਸ਼ਨ ਦੇ ਖੇਤਰ ਦੀ ਗੱਲ ਕਰਦਾ ਤਾਂ ਦੇਖੋ ਕਿ ਸਭ ਤੋਂ ਪਹਿਲਾ ਜਹਾਜ਼ ਜਿਹੜਾ ਸੀ, ਉਹ ਵੀ ਇੱਕ ਸਿੱਖ ਨੇ ਖਰੀਦਿਆ ਸੀ, ਮਹਾਰਾਜਾ ਪਟਿਆਲਾ ਨੇ, ਭੁਪਿੰਦਰ ਸਿੰਘ ਜੀ ਨੇ। ਔਰ ਮਨਮੋਹਨ ਸਿੰਘ ਜੀ, ਜਿਹੜੇ ਕਿ ਇੱਕੋ ਹੀ ਬੰਦਾ ਸੀ ਉਸ ਵੇਲੇ ਇੰਡੀਆ ਦਾ, ਸਿੱਖ ਸੀ ਉਹ, ਜਿਨ੍ਹਾਂ ਨੇ ਕਿ ਇਕੱਲੇ ਸੋਲੋ ਫਲਾਈਟ ਕੀਤੀ ਸੀ, ਲਈ ਸੀ ਇੰਗਲੈਂਡ ਤੋਂ ਹੁਣ ਦੇ ਪਾਕਿਸਤਾਨ ਤੱਕ, ਕਰਾਚੀ ਤੱਕ ਮਤਲਬ। ਔਰ ਫਿਰ ਉਹਨਾਂ ਨੇ ਮਹਾਰਾਜਾ ਪਟਿਆਲੇ ਦੇ ਨਾਲ ਪਾਇਲਟ ਦੀ ਸੇਵਾ ਵੀ ਨਿਭਾਈ। ਫਿਰ ਤੋਂ ਬਾਅਦ ਜਦੋਂ ਸੈਕੰਡ ਵਰਲਡ ਵਾਰ ਬਣੀ, ਸੈਕੰਡ ਵਰਲਡ ਵਾਰ ਆਈ, ਤਾਂ ਉਸ ਵੇਲੇ ਜਿਹੜੀ ਸਾਡੇ ਕੋਲ ਜਨਰਲ ਸੀ, ਉਸ ਵੇਲੇ 7 ਸਕੁਆਡਰਨ ਕਮਾਂਡਰ ਸੀਗੇ, ਜਿਨ੍ਹਾਂ ਵਿੱਚੋਂ ਪੰਜ ਜਿਹੜੇ ਸਨ ਉਹ ਸਿੱਖ ਸਨ। ਸੁਰਜੀਤ ਸਿੰਘ ਜੀ ਮਜੀਠੀਆ, ਪ੍ਰਿਤਪਾਲ ਸਿੰਘ ਜੀ, ਦਲੀਪ ਸਿੰਘ ਮਜੀਠੀਆ ਔਰ ਮੇਹਰ ਸਿੰਘ ਜੀ, ਔਰ ਇਹਨਾਂ ਦੇ ਨਾਲ ਹੀ ਅਰਜਨ ਸਿੰਘ ਜੀ। ਸੈਕੰਡ ਵਰਲਡ ਵਾਰ ਦੇ ਵਿੱਚ ਇੱਕ ਹੋਰ ਮਹੱਤਵਪੂਰਨ ਭੂਮਿਕਾ ਨਿਭਾਉਣ ਵਾਲੇ ਸਨ ਹਰਦਿੱਤ ਸਿੰਘ ਮਲਿਕ, ਉਹਨਾਂ ਤੋਂ ਬਿਨਾਂ ਵੀ ਵਰਲਡ ਵਾਰ ਦਾ ਜਿਹੜਾ ਜ਼ਿਕਰ ਹੈ, ਉਹ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਨੇ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਹਰਜੀਤ ਸਿੰਘ ਮਲਿਕ, ਜੋ ਬਾਅਦ 'ਚ ਐਂਬੈਸਡਰ ਵੀ ਰਹੇ, ਔਰ ਮੇਹਰ ਬਾਬਾ, ਜਿਨ੍ਹਾਂ ਨੇ ਕਿ ਇੰਡੀਆ ਪਾਕਿਸਤਾਨ ਦੀ ਪਹਿਲੀ ਲੜਾਈ ਦੇ ਵਿੱਚ ਕਿਸ ਤਰ੍ਹਾਂ ਆਪਣਾ ਡਕੋਟਾ ਜਿਹੜਾ ਸੀ ਉਹ ਸ਼੍ਰੀਨਗਰ ਏਅਰਪੋਰਟ ਤੇ ਉਤਾਰਿਆ ਸੀ ਔਰ ਆਪਣੇ ਸੈਨਿਕਾਂ ਨੂੰ ਲੈ ਕੇ ਗਏ ਤੇ ਨਾਲੇ ਆਪਣਾ ਸਮਾਨ ਜਿਹੜਾ ਜੰਗੀ ਸਮਾਨ ਉੱਥੇ ਪਹੁੰਚਾਇਆ। ਇਹ ਸਾਰੇ ਜਿਹੜੇ ਮੈਂ ਜਿਹਦਾ ਜ਼ਿਕਰ ਕਰ ਰਿਹਾ ਹਾਂ, ਇਹ ਸਾਰਿਆਂ ਨੇ ਜੋ ਹੈ ਐਵੀਏਸ਼ਨ ਦੇ ਖੇਤਰ ਦੇ ਵਿੱਚ ਇੱਕ ਬੜਾ ਵੱਡਾ ਇਹ ਰੋਲ ਪਲੇ ਕੀਤਾ ਹੈ। ਇਸ ਕਰਕੇ ਮੈਂ ਕਹਿੰਦਾ ਕਿ ਸਿੱਖਾਂ ਦੀ ਹਰ ਪੱਖੋਂ ਯੂਨੀਕ ਭੂਮਿਕਾ ਜਿਹੜੀ ਆ ਰਹੀ ਹੈ। ਜਿਹੜੇ ਹੁਣ ਵਾਲੇ ਏਅਰ ਚੀਫ ਹਨ ਅਮਰਪ੍ਰੀਤ ਸਿੰਘ ਜੀ, ਉਹਨਾਂ ਨੇ ਵੀ ਬੜੀ ਇੰਪੋਰਟੈਂਟ ਭੂਮਿਕਾ ਨਿਭਾਈ ਹੈ ਹੁਣੇ ਹੁਣੇ ਆਪਰੇਸ਼ਨ ਸਿੰਦੂਰ ਵਿੱਚ, ਤੋਂ ਅੱਜ ਕੱਲ੍ਹ ਉਹਨਾਂ ਦਾ ਬੜਾ ਚਰਚਾ ਹੈ। ਇਸ ਕਰਕੇ ਮੈਂ ਕਹਿ ਸਕਦਾ ਕਿ ਏਅਰ ਫੋਰਸ ਜਾਂ ਐਵੀਏਸ਼ਨ ਦੇ ਖੇਤਰ ਵਿੱਚ ਵੀ ਸਿੱਖਾਂ ਦਾ ਇੱਕ ਯੂਨੀਕ ਰੋਲ ਰਿਹਾ ਹੈ, ਯੂਨੀਕ ਭੂਮਿਕਾ ਰਹੀ ਹੈ। ਔਰ ਉਹਨਾਂ ਤੋਂ ਬਿਨਾਂ ਅਗਰ ਅਸੀਂ ਏਅਰ ਫੋਰਸ ਦੀ ਗੱਲ ਕਰਨੀ ਹੋਵੇ ਜਾਂ ਐਵੀਏਸ਼ਨ ਦੇ ਖੇਤਰ ਦੀ ਗੱਲ ਕਰਨੀ ਹੋਵੇ, ਤਾਂ ਇਤਿਹਾਸ, ਹਿੰਦੁਸਤਾਨ ਦੇ ਇਤਿਹਾਸ ਵਿੱਚ ਜੇਕਰ ਨਹੀਂ ਉਹਨਾਂ ਦਾ ਨਾ ਕੀਤਾ ਜਾਵੇ ਤਾਂ ਨਹੀਂ ਲਿਖਿਆ ਜਾ ਸਕਦਾ। ਮੈਂ ਹੋਰ ਯੂਨੀਕ ਗੱਲਾਂ ਬਾਰੇ ਜੋ ਜ਼ਿਕਰ ਕਰਾਂਗਾ ਔਰ ਇੱਕ 1971 ਦੀ ਲੜਾਈ ਦਾ ਜ਼ਿਕਰ ਵੀ ਹਾਲੇ ਕਰਨਾ ਹੈ, ਤਾਂ ਮੈਂ ਉਹ ਅਗਲੀ ਪੋਸਟ ਤੱਕ ਆਪ ਜੀ ਨੂੰ ਇੰਤਜ਼ਾਰ ਕਰਨਾ ਪਏਗਾ। ਅੱਜ ਮੈਂ ਆਪ ਜੀ ਤੋਂ ਹੁਣ ਇਜਾਜ਼ਤ ਲੈਣਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।